ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਆਪਾਂ ਅੱਠ ਤੋਂ ਲੈ ਕੇ ਗਿਆਰਾਂ ਅਪ੍ਰੈਲ ਤਾਈਂ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਸਾਨ ਵੀਰਾਂ ਲਈ ਕੀ ਅਪਡੇਟ ਹੈ, ਮੀਂਹ ਕਣੀ ਦੇ ਕਿੰਨੇ ਕੁ ਸਾਰ ਵਧੇ ਹਨ, ਘਟੇ ਹਨ, ਕਿਸਾਨ ਵੀਰਾਂ ਲਈ ਆਪਣੇ ਕੀ ਅਪਡੇਟ ਆਈ ਹੈ, ਮੌਸਮ ਵਿਭਾਗ ਵੱਲੋਂ ਵੀ ਕੀ ਅਲਰਟ ਜਾਰੀ ਹੋਏ ਹਨ, ਟੈਂਪਰੇਚਰ ਕਿੰਨਾ ਕੁ ਵਾਧਾ ਘਾਟਾ ਦੇਖਣ ਨੂੰ ਮਿਲੂਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਮੌਸਮ ਵਿਭਾਗ ਦੀ ਰਿਪੋਰਟ ਦੇਖ ਸਕਦੇ ਹੋ। ਅੱਜ ਆਪਣੇ ਅੱਠ ਅਪ੍ਰੈਲ ਸ਼ਾਮਾਂ ਦੇ ਪੰਜ ਵੱਜ ਚੁੱਕੇ ਹਨ, ਆਪਣੇ ਸੱਤ ਤਰੀਕ ਨਿਕਲ ਚੁੱਕੀ। ਅੱਠ ਅੱਜ ਹੀਟ ਵੇਵ ਦੇ ਅਲਰਟ ਵੀ ਜਾਰੀ ਹੋਏ ਹਨ ਮੌਸਮ ਵਿਭਾਗ ਵੱਲੋਂ। ਹੀਟ ਵੇਵ ਦੇ ਅਲਰਟ ਵੀ ਜਾਰੀ ਹਨ ਆਪਣੇ ਦਸ ਤਰੀਕ ਤਾਈਂ, ਦਸ ਅਪ੍ਰੈਲ ਤਾਈਂ। ਹੀਟ ਵੇਵ ਦਾ ਸਭ ਤੋਂ ਵੱਡਾ ਆਪਣਾ ਇਹੀ ਹੁੰਦਾ ਇਫੈਕਟ ਕਿ ਤੁਸੀਂ ਪਾਣੀ ਪੀਓ, ਜਿੰਨਾ ਪਾਣੀ ਪੀ ਸਕਦੇ ਹੋ, ਡੀਹਾਈਡਰੇਸ਼ਨ ਬਿਲਕੁਲ ਨਾ ਹੋਣ। ਜਿਹੜੇ ਵੀ ਆਪਣੇ ਜੋਬ ਕਰਦੇ ਹਨ, ਪਾਣੀ ਪੀਓ, ਖਾਣਾ ਪੂਰਾ ਟਾਈਮ ਤੋਂ ਟਾਈਮ ਖਾਓ, ਜਿਸ ਨਾਲ ਆਪਣੇ ਡੀਹਾਈਡਰੇਸ਼ਨ ਦੇ ਘੱਟ ਤੋਂ ਘੱਟ ਚਾਂਸ ਬਚਣ। ਬਾਕੀ ਗੱਲ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਆਪਾਂ ਨੂੰ ਅਠੱਤੀ ਡਿਗਰੀ ਦੇਖਣ ਨੂੰ ਮਿਲੂਗਾ ਦਿਨ ਦਾ ਤੇ ਰਾਤ ਦਾ ਵੀਹ ਡਿਗਰੀ। ਤਾਂ ਆਪਣੇ ਦਸ ਤਰੀਕ ਦਾ ਟੈਂਪਰੇਚਰ ਆਪਣੇ ਇੰਨੇ ਦੇਖਣ ਨੂੰ ਮਿਲੂਗਾ, ਨੌ ਨੂੰ ਵੀ ਅਠੱਤੀ ਡਿਗਰੀ ਦੇਖਣ ਨੂੰ ਮਿਲੂਗਾ ਤੇ ਦਸ ਤੋਂ ਗਿਆਰਾਂ ਨੂੰ ਰਾਤ ਦਾ ਟੈਂਪਰੇਚਰ ਥੋੜ੍ਹਾ ਜਿਹਾ ਵਾਧਾ ਦੇਖਣ ਨੂੰ ਮਿਲੂਗਾ, ਇੱਕੀ ਇੱਕੀ ਡਿਗਰੀ, ਵੀਹ ਤੋਂ ਇੱਕੀ ਡਿਗਰੀ ਦੇਖਣ ਨੂੰ ਮਿਲੂਗਾ। ਤੇ ਆਪਣੇ ਮੌਸਮ ਵਿਭਾਗ ਵੱਲੋਂ ਅਲਰਟ ਕੋਈ ਖਾਸ ਜਾਰੀ ਨਹੀਂ ਹੋਏ। ਦਸ ਤਰੀਕ ਨੂੰ ਆਪਣੇ ਦੇਖੋ ਹੀਟ ਵੇਵ ਤੇ ਥੰਡਰ ਸਟੋਰਮ ਦੀ ਤੇ ਲਾਈਟ ਰੇਨ ਦੀ ਵਾਰਨਿੰਗ ਮਿਲੀ ਹੈ। ਬਾਕੀ ਆਉਂਦੇ ਦਿਨਾਂ 'ਚ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦੇਣ, ਉਸ ਦਾ ਆਪਾਂ ਕੁਛ ਕਹਿ ਨਹੀਂ ਸਕਦੇ। ਪਰ ਹਾਲੇ ਤਾਈਂ ਰਿਪੋਰਟਾਂ ਦੇ ਅਨੁਸਾਰ ਕੋਈ ਖਾਸ ਤਕੜਾ ਮੀਂਹ ਦੇ ਆਸਾਰ ਵੀ ਨਹੀਂ ਹਨ, ਕਿਉਂਕਿ ਆਪਣੇ ਜਾਂ ਕੱਲ੍ਹ ਨੂੰ ਥੋੜ੍ਹੀ ਧੁੱਪ ਲੱਗਦੀ ਹੈ, ਬਾਕੀ ਕੱਲ੍ਹ ਨੂੰ ਥੋੜ੍ਹਾ ਪਤਾ ਲੱਗੂਗਾ। ਕੱਲ੍ਹ ਨੂੰ ਨੌ ਅਪ੍ਰੈਲ ਨੂੰ ਆਪਣੇ ਜੇ ਥੋੜ੍ਹੀ ਜਿਹੀ ਜ਼ਿਆਦਾ ਧੁੱਪ ਲੱਗ ਜਾਂਦੀ ਹੈ, ਫਿਰ ਹੋ ਸਕਦਾ ਆਪਣੇ ਥੋੜ੍ਹੇ ਬਹੁਤੇ ਭਾਗਾਂ ਵਿੱਚ ਮਾੜੇ ਮੋਟੇ ਥੋੜ੍ਹੇ ਬਹੁਤੇ ਸਪੈਲ ਤੇਜ਼ ਵੀ ਲੱਗ ਸਕਦੇ ਹਨ, ਜਾਂ ਕੱਲ੍ਹ ਨੂੰ ਆਪਣੇ ਧੁੱਪ ਵਧੀਆ ਦੇਖਣ ਨੂੰ ਮਿਲੀ, ਹੋ ਸਕਦਾ ਆਪਣੇ ਫਿਰ ਕੱਲ੍ਹ ਨੂੰ ਥੋੜ੍ਹੇ ਬਹੁਤੇ ਭਾਗਾਂ ਵਿੱਚ ਆਪਣੇ ਤੇਜ਼ ਮੀਂਹ ਤੇ ਤੇਜ਼ ਹਨੇਰੀ ਝੱਖੜ ਵੀ ਚੱਲ ਸਕਦਾ ਹੈ। ਬਾਕੀ ਪੰਜਾਬ ਜ਼ਿਆਦਾਤਰ ਭਾਗਾਂ ਵਿੱਚ ਆਪਾਂ ਨੂੰ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ ਤੇ ਹਵਾ ਵੀ ਆਪਾਂ ਨੂੰ ਹਵਾ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ। ਪੰਜਾਬ ਦੇ ਕਾਫੀ ਭਾਗਾਂ ਵਿੱਚ ਆਪਣੇ ਝੱਖੜ ਚੱਲ ਸਕਦਾ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ, ਪਰ ਮੀਂਹ ਆਪਾਂ ਨੂੰ ਦਰਮਿਆਨੇ ਪੱਧਰ ਤਾਈਂ ਜਾਂ ਹਲਕੇ ਪੱਧਰ ਤਾਈਂ ਹੀ ਸੀਮਿਤ ਰਹੂਗਾ। ਬਾਕੀ ਤੁਸੀਂ ਦੇਖ ਸਕਦੇ ਹੋ ਆਪਣੇ ਪਾਕਿਸਤਾਨ ਵਿੱਚ ਸਿਸਟਮ ਆ ਚੁੱਕਾ ਹੈ। ਕੱਲ੍ਹ ਰਾਤ ਨੂੰ ਆਪਣੇ ਨੌ ਅਪ੍ਰੈਲ ਦੀ ਰਾਤ ਨੂੰ ਇਹ ਸਿਸਟਮ ਪੰਜਾਬ 'ਚ ਐਂਟਰ ਹੋਊਗਾ ਲਗਭਗ। ਬਾਕੀ ਅੱਜ ਸ਼ਾਮ ਨੂੰ ਆਪਣੇ ਥੋੜ੍ਹੇ ਅੰਮ੍ਰਿਤਸਰ ਦੇ ਭਾਗ ਹੋਏ ਤਾਂ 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 ਦੇ ਹੋ ਗਏ, ਇਹਨਾਂ ਵਿੱਚ ਥੋੜ੍ਹੀ ਠੰਡੀ ਹਵਾ ਐਂਟਰ ਕਰ ਸਕਦੀ ਹੋਊਗੀ। ਆਪਣੇ ਪਾਕਿਸਤਾਨ ਵੱਲ ਮੀਂਹ ਪੈਣਾ ਸ਼ੁਰੂ ਹੋ ਚੁੱਕਾ ਸਿਸਟਮ ਨਾਲ। ਬਾਕੀ ਤੁਸੀਂ ਕੱਲ੍ਹ ਦੀਆਂ ਹਨ ਲਾਈਵ ਸੈੱਟ ਤਸਵੀਰਾਂ, ਇਹ ਪਰਸੋਂ ਦੀਆਂ ਹਨ। ਤੁਸੀਂ ਦੇਖੋ ਮੀਂਹ ਕੋਈ ਖਾਸ ਨਹੀਂ ਹੈ, ਮੀਂਹ ਥੋੜ੍ਹਾ ਹੀ ਹੈ। ਬਾਕੀ ਕੱਲ੍ਹ ਮਾੜਾ ਜਿਹਾ ਗੱਲ ਕਰੀਏ, ਅੱਜ ਆਪਣੇ ਅੱਠ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ ਤਾਈਂ ਤਾਂ ਆਪਣੇ ਨੌ ਤਰੀਕ ਤੇ ਮੌਸਮ ਠੀਕ ਦੇਖਣ ਨੂੰ ਮਿਲੂਗਾ। ਦਸ ਗਿਆਰਾਂ ਨੂੰ ਆਪਣੇ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਹਨ। ਕਿਸੇ ਕਿਸੇ ਭਾਗ ਵਿੱਚ ਆਪਾਂ ਨੂੰ ਹਲਕੀ ਫੁਲਕੀ ਗੜੇਮਾਰੀ ਹਰਿਆਣੇ ਦੇ ਹੋ ਗਏ ਜਾਂ ਪੰਜਾਬ ਦੇ ਹੋ ਗਏ, ਇਹਨਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਖਾਸ ਭਾਰੀ ਮੀਂਹ ਦੇ ਆਸਾਰ ਬਿਲਕੁਲ ਵੀ ਨਹੀਂ ਹਨ ਇਸ ਸਿਸਟਮ ਦੇ ਨਾਲ, ਜੋ ਕਿ ਕਿਸਾਨ ਵਾਲੇ ਲਈ ਕਾਫੀ ਠੀਕ ਠਾਕ ਗੱਲ ਹੈ। ਬਾਕੀ ਇੱਕ ਸਿਸਟਮ ਉੱਨੀ ਵੀਹ ਨੂੰ ਹੋਊਗਾ, ਉਸ ਦੀ ਆਪਾਂ ਗੱਲਬਾਤ ਆਉਂਦੇ ਦਿਨਾਂ ਵਿੱਚ ਕਰਾਂਗੇ। ਬਾਕੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੋਈ ਵੀ ਅਪਡੇਟ ਆਪਣੀ ਨਵੀਂ ਆਊਗੀ, ਸਿਸਟਮ ਤਕੜਾ ਹੁੰਦਾ ਜਾਂ ਕਮਜ਼ੋਰ, ਤੁਹਾਨੂੰ ਵੀਡੀਓ ਬਣਾ ਕੇ ਦੱਸ ਦਿੱਤੀ ਜਾਵੇਗਾ। ਧੰਨਵਾਦ।